ਆਜੋ ਜਹਾਜ਼ ਵਾਲੇ ਇਸ ਅਨੋਖੇ ਗੁਰਦੁਆਰੇ ਬਾਰੇ ਜਾਣੀਏ। ਇਸ ਗੁਰਦੁਆਰੇ ਦਾ ਨਾਂ ਜਹਾਜ਼ ਵਾਲਾ ਗੁਰਦੁਆਰਾ ਇਸ ਦੇ ਵਿਸ਼ੇਸ਼ ਅਦਾਕਾਰੀ ਵਾਲੇ ਜਹਾਜ਼ ਰੂਪੀ ਢਾਂਚੇ ਤੋਂ ਪਿਆ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਪਵਿੱਤਰ ਯਾਦ ਨੂੰ ਸਮਰਪਿਤ ਹੋਣ ਕਾਰਨ ਇਸ ਗੁਰਦੁਆਰੇ ਨੂੰ ਗੁਰਦੁਆਰਾ ਯਾਦਗਾਰੀ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਹ ਗੁਰਦੁਆਰਾ ਆਪਣੀ ਬਣਤਰ ਕਾਰਨ ਸੰਗਤਾਂ ਲਈ ਆਕਰਸ਼ਣ ਦਾ ਇੱਕ ਵੱਡਾ ਕੇਂਦਰ ਹੈ। ਬਾਬਾ ਨਰਿੰਦਰ ਸਿੰਘ ਜੀ ਅਤੇ ਬਾਬਾ ਬਲਵਿੰਦਰ ਸਿੰਘ ਜੀ ਦੀ ਸਰਪ੍ਰਸਤੀ ਹੇਠ ਇਹ ਗੁਰਦੁਆਰਾ ਸੰਗਤਾਂ ਦੀ ਸਹੂਲਤ ਲਈ ਬਣਵਾਇਆ ਗਿਆ ਹੈ। ਹਜੂਰ ਸਾਹਿਬ ਤੋਂ ਬਿਦਰ ਜਾਂ ਨਾਨਕ ਝੀਰਾ ਸਾਹਿਬ ਜੀ ਦੀ ਯਾਤਰਾ ਤੇ ਜਾਂਦਿਆਂ ਸੰਗਤਾਂ ਪਹਿਲਾਂ ਇੱਥੇ ਮੱਥਾ ਟੇਕਦੀਆਂ ਹਨ, ਲੰਗਰ ਛਕਦੀਆਂ ਹਨ ਅਤੇ ਫਿਰ ਆਪਣੀ ਯਾਤਰਾ ਅੱਗੇ ਵਧਾਉਂਦੀਆਂ ਹਨ। ਜਹਾਜ਼ ਸਰੂਪ ਢਾਂਚੇ ਵਾਲਾ ਇਹ ਗੁਰਦੁਆਰਾ ਸਿਰਫ ਆਕਰਸ਼ਣ ਦਾ ਹੀ ਨਹੀਂ, ਸਗੋਂ ਸਿੱਖ ਇਤਿਹਾਸ ਨਾਲ ਸੰਬੰਧਿਤ ਫੋਟੋਆਂ, ਜਾਣਕਾਰੀ ਅਤੇ ਯਾਦਾਂ ਨਾਲ ਭਰਪੂਰ ਅਜਾਇਬ ਘਰ ਵਾਂਗ ਸਜੇ ਹੋਣ ਕਾਰਨ ਇਹ ਸਿੱਖੀ ਦਾ ਵੀ ਕੇਂਦਰ ਹੈ, ਜਿੱਥੇ ਆਤਮਿਕ ਸ਼ਾਂਤੀ ਦੇ ਨਾਲ ਇਤਿਹਾਸਿਕ ਗਿਆਨ ਵੀ ਮਿਲਦਾ ਹੈ। ਧੰਨਵਾਦ। ਸਤਿ ਸ਼੍ਰੀ ਅਕਾਲ।